ਦਲਜੀਤ ਸਿੰਘ ਜੀ, ਕੈਨੇਡਾ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਖਾਸ ਕਰ ਪੰਜਾਬੀਆਂ ਦੇ ਲਈ ਸਾਹਮਣੇ ਆਈ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇੱਕ ਵੱਡਾ ਝਟਕਾ ਪੰਜਾਬੀ ਸਟੂਡੈਂਟਸ ਨੂੰ ਦਿੱਤਾ ਹੈ। ਤੁਸੀਂ ਵੀ ਸਾਰੀ ਰਿਪੋਰਟ ਪੜ੍ਹੀ ਹੈ, ਸਮਝੀ ਹੈ। ਤੁਸੀਂ ਕਹਿ ਲਓ ਕਿ ਯੂਕੇ ਦੇ ਵਿੱਚ ਰਹਿੰਦੇ ਹੋ, ਤੁਸੀਂ ਪੂਰੀ ਦੁਨੀਆ ਨੂੰ, ਪੂਰੀ ਜੀਓਪੋਲਿਟਿਕਸ ਨੂੰ ਤੁਸੀਂ ਕਵਰ ਕਰਦੇ ਹੋ। ਤੁਸੀਂ ਅਕਸਰ ਹੀ ਸਾਡੇ ਪੰਜਾਬੀ ਨੌਜਵਾਨਾਂ ਨੂੰ ਸੁਝਾਅ ਦਿੰਦੇ ਹੋ, ਸਲਾਹ ਦਿੰਦੇ ਹੁੰਦੇ ਹੋ। ਅੱਜ ਫੇਰ ਤੁਹਾਡੀ ਸਲਾਹ ਦੀ ਲੋੜ ਪੈ ਗਈ ਹੈ ਪੰਜਾਬੀ ਸਟੂਡੈਂਟਸ ਨੂੰ, ਕਿਉਂਕਿ ਜੋ ਇਹ ਸਟੇਟਮੈਂਟ ਸਾਹਮਣੇ ਆਈ ਹੈ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਦੀ, ਉਸ ਦੇ ਨਾਲ ਕਹਿ ਲਓ ਕਿ ਕਾਫੀ ਚਿੰਤਾ ਪੰਜਾਬੀ ਵਿਦਿਆਰਥੀਆਂ, ਉਹਨਾਂ ਦੇ ਮਾਪਿਆਂ 'ਚ ਵੱਧ ਗਈ ਹੋਵੇਗੀ। ਜੋ ਇੱਕ ਸਟੇਟਮੈਂਟ ਸਾਹਮਣੇ ਆਈ ਹੈ ਕੈਨੇਡਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੀ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਹੁਣ ਉਰੇ ਕੈਨੇਡਾ ਵਿੱਚ ਸਟੱਡੀ ਕਰਨ ਤੋਂ ਬਾਅਦ PR ਨਹੀਂ ਮਿਲੇਗੀ ਵਿਦਿਆਰਥੀਆਂ ਨੂੰ? ਉਹ ਜਿਹੜੇ ਪੰਜਾਬੀ ਵਿਦਿਆਰਥੀ ਜਾਂ ਦੁਨੀਆ ਦੇ ਵਿਦਿਆਰਥੀ ਜਿਹੜੇ ਕੈਨੇਡਾ ਪੜ੍ਹਦੇ ਨੇ, ਉਹ ਇੱਥੇ ਪੜ੍ਹਨ ਤੋਂ ਬਾਅਦ ਆਪਣੇ ਦੇਸ਼ਾਂ ਵਿੱਚ ਜਾ ਕੇ ਉਸ ਪੜ੍ਹਾਈ ਦਾ ਕਹਿ ਲਓ ਕਿ ਇਸਤੇਮਾਲ ਕਰਨ, ਯੂਜ਼ ਕਰਨ। ਕਿਵੇਂ ਦੇਖਦੇ ਹੋ ਸਾਰੀ ਸਟੇਟਮੈਂਟ ਤੁਸੀਂ?
ਜੀ ਬਿਲਕੁਲ, ਅੱਜ ਇਹ ਖਬਰ ਜਿਹੜੀ ਹੈ ਉਹ ਵੱਡੇ ਅਖਬਾਰਾਂ ਦੀ ਸੁਰਖੀ ਬਣੀ ਹੋਈ ਹੈ ਕਿ ਮਾਰਕ ਮਿਲਰ ਜੋ ਇਮੀਗ੍ਰੇਸ਼ਨ ਮੰਤਰੀ ਨੇ, ਉਹਨਾਂ ਨੇ ਇਹ ਬਿਆਨ ਜਿਹੜਾ ਬੜਾ ਸਖਤ ਬਿਆਨ ਜਿਹੜਾ ਹੈ ਉਹ ਆਇਆ। ਮੈਨੂੰ ਲੱਗਦਾ ਵੀ ਆਪਾਂ ਪਿਛਲੇ 10, 15, 20 ਸਾਲ ਦੀ ਗੱਲ ਕਰ ਲਈਏ ਤਾਂ ਕਿਸੇ ਵੀ ਇਮੀਗ੍ਰੇਸ਼ਨ ਮੰਤਰੀ ਵੱਲੋਂ ਖਾਸ ਤੌਰ ਦੇ ਉੱਤੇ ਕੈਨੇਡਾ ਦੇ ਇਸ ਤਰ੍ਹਾਂ ਦਾ ਬਿਆਨ ਜਿਹੜਾ ਹੈ ਉਹ ਕਦੇ ਵੀ ਜਾਰੀ ਨਹੀਂ ਕੀਤਾ ਗਿਆ। ਬਿਲਕੁਲ ਜਿਵੇਂ ਤੁਸੀਂ ਕਿਹਾ, ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਪੜ੍ਹਾਈ ਕਰੋ ਤੇ ਉਸ ਤੋਂ ਬਾਅਦ ਵਾਪਸ ਜਾਓ, ਆਪਣੇ ਦੇਸ਼ਾਂ ਨੂੰ ਜਿਹੜਾ ਹੈ ਉੱਨਤ ਕਰੋ, ਯਾਨੀ ਕਿ ਉਹਨਾਂ ਦੀ ਤਰੱਕੀ ਕਰੋ। ਪਰ ਤੁਹਾਨੂੰ ਪਤਾ ਹੈ ਕਿ ਸਾਡੇ ਪੰਜਾਬੀ ਜਿਹੜੇ ਨੇ, ਖਾਸ ਤੌਰ ਤੇ ਪੰਜਾਬ ਵਾਲਿਆਂ ਦੀ ਗੱਲ ਆਪਾਂ ਕਰਾਂਗੇ ਕਿਉਂਕਿ ਪੰਜਾਬ ਨਾਲ ਸੰਬੰਧਿਤ ਹਾਂ, ਸਾਡੇ ਪੰਜਾਬੀਆਂ ਦਾ ਮਕਸਦ ਪੜ੍ਹਾਈ ਕਰਕੇ ਵਾਪਸ ਆਉਣਾ ਨਹੀਂ ਹੁੰਦਾ, ਬਲਕਿ ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਸੈਟਲ ਹੋਣਾ ਹੀ ਹੁੰਦਾ। ਪੜ੍ਹਾਈ ਇੱਕ ਜ਼ਰੀਆ ਬਣਾ ਕੇ ਸਾਡੇ ਸਟੂਡੈਂਟ ਭਰਾ ਛੋਟੇ ਵੱਡੇ ਜਿਹੜੇ ਨੇ ਉਹ ਬਾਹਰਲੇ ਮੁਲਕਾਂ 'ਚ ਜਾਂਦੇ ਆ, ਆਪਣਾ ਕੋਰਸ ਪੂਰਾ ਕਰਦੇ ਨੇ ਤੇ ਉਸ ਤੋਂ ਬਾਅਦ ਉੱਥੇ ਟੀਆਰ ਤੇ ਫਿਰ PR ਲੈ ਲੈਂਦੇ ਆ, ਫਿਰ ਹੌਲੀ ਹੌਲੀ ਸਿਟੀਜ਼ਨ ਬਣ ਜਾਂਦੇ ਆ। ਸੋ ਇਹ ਰੁਝਾਨ ਜਿਹੜਾ ਬੜੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਇਹਨਾਂ ਦੇ ਵਿੱਚ ਉਹ ਵੀ ਬਹੁਤ ਜ਼ਿਆਦਾ ਨੇ ਜਿਹੜੇ ਜਾਂਦੇ ਪੜ੍ਹਾਈ ਛੱਡ ਦਿੰਦੇ ਆ ਕਿਉਂਕਿ ਕੋਸਟਲੀ ਹੁੰਦੀ ਹੈ, ਸਾਰੇ ਖਰਚੇ ਪੂਰੇ ਨਹੀਂ ਹੁੰਦੇ। ਉਹ ਕਹਿੰਦੇ ਇੱਕ ਵਾਰੀ ਇੱਥੇ ਪਹੁੰਚਣਾ ਸੀ, ਪਹੁੰਚ ਗਏ ਆ ਤੇ ਹੁਣ ਛੱਡੋ ਬਾਕੀ ਸਾਰਾ ਕੁਝ। ਸੋ ਜਿਹੜੀ ਗੱਲ ਕਹੀ ਹੈ ਨਾ ਮਾਰਕ ਮਿਲਰ ਹੋਰਾਂ ਨੇ ਕਿ ਅਸੀਂ ਕੋਈ ਵਾਅਦਾ ਨਹੀਂ ਸੀ ਕੀਤਾ ਸਾਰਿਆਂ ਨੂੰ PR ਦੇਣ ਦਾ, ਪਰ ਮੈਂ ਕਹਿੰਦਾ ਕਿ ਇੱਥੇ ਇਹ ਜਿਹੜੇ ਮੁਲਕ ਨੇ ਇਹ ਲੋਕਾਂ ਦਾ, ਖਾਸ ਤੌਰ ਤੇ ਸਟੂਡੈਂਟਾਂ ਦਾ ਭਵਿੱਖ ਖਰਾਬ ਕਰ ਦਿੰਦੇ ਆ ਉਹਨਾਂ ਨੂੰ ਸੁਪਨੇ ਦਿਖਾ ਕੇ, ਕਿਉਂਕਿ ਇਹ ਕੋਈ ਵਾਅਦਾ ਨਹੀਂ ਹੁੰਦਾ ਕਿ ਲਓ ਜੀ ਤੁਸੀਂ ਇੱਥੇ ਆਓ ਤੁਹਾਨੂੰ PR ਦਵਾਂਗੇ। ਇਸ ਤਰ੍ਹਾਂ ਕੋਈ ਵਾਅਦੇ ਨਹੀਂ ਹੁੰਦੇ ਹੁੰਦੇ, ਬਲਕਿ ਵੱਖ-ਵੱਖ ਦੇਸ਼ਾਂ ਦੇ ਕਾਨੂੰਨ ਹੁੰਦੇ ਆ। ਸੋ ਕੈਨੇਡਾ ਦਾ ਕਾਨੂੰਨ ਕਹਿੰਦਾ ਸੀ ਵੀ ਤੁਸੀਂ ਇੱਥੇ ਆਓ, ਪੜ੍ਹਾਈ ਕਰੋ ਪੂਰੀ, ਉਸ ਤੋਂ ਬਾਅਦ ਟੀਆਰ ਅਪਲਾਈ ਕਰੋ, ਫਿਰ PR apply ਕਰੋ, ਹੌਲੀ-ਹੌਲੀ ਸਿਟੀਜ਼ਨ ਤੁਸੀਂ ਬਣ ਜਾਓਗੇ। ਸੋ ਇਹ ਕਾਨੂੰਨ ਹੁੰਦੇ ਆ, ਕੋਈ ਵਾਅਦਾ ਨਹੀਂ ਹੁੰਦਾ। ਇੱਥੇ ਇਹ ਮੁਲਕ ਜਿਹੜੇ ਨੇ, ਇਹ ਹੁਣ ਸਾਨੂੰ ਵੀ ਸੋਚਣਾ ਪੈਣਾ ਪੰਜਾਬ ਵਾਲਿਆਂ ਨੂੰ ਖਾਸ ਤੌਰ ਦੇ ਉੱਤੇ ਕਿ ਕਿਵੇਂ ਇਹ ਮੁਲਕ ਜਿਹੜੇ ਨੇ ਤੁਹਾਨੂੰ ਬੇਵਕੂਫ ਬਣਾ ਰਹੇ ਆ, ਤੁਹਾਡੇ ਪੈਸੇ ਨੂੰ ਜਿਹੜਾ ਹੈ ਉਹ ਕਿਵੇਂ ਤੁਹਾਡੀਆਂ ਜੇਬਾਂ ਚੋਂ ਕਢਾ ਰਹੇ ਆ। ਤੁਸੀਂ ਕਿੱਲੇ ਵੇਚ ਕੇ, ਉਹ ਸਾਰਾ ਕੁਝ ਵੇਚ ਕੇ ਪੜ੍ਹਾਈਆਂ ਲਈ ਇਹਨਾਂ ਮੁਲਕਾਂ ਨੂੰ ਦਿੰਦੇ ਹੋ।
20-20 ਹਜ਼ਾਰ ਪਾਉਂਡ ਡਾਲਰ ਜਿਹੜੇ ਨੇ ਤੁਸੀਂ ਇਹਨਾਂ ਮੁਲਕਾਂ ਦੇ ਵਿੱਚ ਲੈ ਕੇ ਆਉਂਦੇ ਹੋ ਜਦੋਂ ਸਟੱਡੀ ਕਰਦੇ ਹੋ, ਉਸ ਤੋਂ ਬਾਅਦ ਜਿਹੜੀ ਮਿਹਨਤ ਕਰਦੇ ਹੋ, ਫਿਰ ਰਹਿਣਾ ਸਹਿਣਾ, ਉਹ ਸਾਰਾ ਕੁਝ ਹੁੰਦਾ। ਸੋ ਇਹ ਕਿੰਨੀ ਚਲਾਕੀ ਦੇ ਨਾਲ ਤੁਹਾਨੂੰ ਇਹ ਕਹਿ ਦਿੰਦੇ ਆ ਤੁਹਾਡੀਆਂ ਪੜ੍ਹਾਈਆਂ ਪੂਰੀਆਂ ਹੋਣ ਤੋਂ ਬਾਅਦ, ਜਦੋਂ ਇਹਨਾਂ ਦਾ ਕੋਟਾ ਪੂਰਾ ਹੋ ਜਾਂਦਾ ਕਿ ਹੁਣ ਤੁਹਾਡੀ ਸਾਨੂੰ ਲੋੜ ਨਹੀਂ ਹੈ, ਸਾਡੇ ਕੋਲ ਕੋਟਾ ਪੂਰਾ ਹੋ ਚੁੱਕਿਆ, ਸਾਡੀ ਇਕਨੋਮੀ ਜਿਹੜੀ ਹੈ ਉਹ ਠੀਕ ਠਾਕ ਹੋ ਚੁੱਕੀ ਹੈ। ਵੈਸੇ ਤਾਂ ਇਹ ਕਹਿਣਾ ਕਿ ਸਟੂਡੈਂਟਾਂ ਦੇ ਸਿਰ ਤੇ ਇਕਨੋਮੀ ਚੱਲਦੀ ਹੈ, ਇਹ ਵੀ ਗਲਤ ਹੋਵੇਗਾ, ਕਿਉਂਕਿ ਕੈਨੇਡਾ ਇੱਕ ਬਹੁਤ ਵੱਡਾ ਮੁਲਕ ਹੈ, ਉਹਦੇ ਆਪਣੇ ਬੜੇ ਨੈਚੁਰਲ ਰਿਸੋਰਸਸ ਹੈਗੇ ਆ, ਬੜਾ ਕੁਝ ਹੈਗਾ ਉਹਨਾਂ ਦੇ ਕੋਲ। ਸੋ ਸਾਰੇ ਮੁਲਕਾਂ ਦੇ ਕੋਲ ਹੁੰਦਾ। ਆਪਾਂ ਇਹ ਨਹੀਂ ਕਹਿ ਸਕਦੇ ਵੀ ਇਕਨੋਮੀ ਜਿਹੜੀ ਹੈ ਸਟੂਡੈਂਟਾਂ ਦੇ ਸਿਰ ਤੇ ਚੱਲਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਪੈਸਾ ਜਿਹੜਾ ਹੈ ਉਹ ਇਹਨਾਂ ਮੁਲਕਾਂ ਦੇ ਵਿੱਚ ਹੀ ਆਉਂਦਾ। ਹੁਣ ਉਹਨਾਂ ਨੇ ਕਿਹਾ ਹੈ, ਮੈਂ ਸੁਣ ਰਿਹਾ ਸੀ ਕਿ ਪਿਛਲੇ ਸਾਲ ਦੇ ਵਿੱਚ 3 ਲੱਖ ਸਟੂਡੈਂਟ ਜਿਹੜਾ ਹੈ ਉਹ ਬਾਹਰਲਿਆਂ ਦੇਸ਼ਾਂ ਚੋਂ ਆਇਆ। ਹੁਣ ਜਦੋਂ 3 ਲੱਖ ਸਟੂਡੈਂਟ ਇੱਕ ਸਾਲ ਦਾ ਆਏਗਾ ਤੇ ਉਸ ਤੋਂ ਪਿਛਲੇ ਸਾਲ ਦੀ 22 ਦੀ ਗੱਲ ਕਰ ਲਓ, 21 ਦੀ ਗੱਲ ਕਰ ਲਓ, 20 ਦੀ ਗੱਲ ਕਰ ਲਓ, ਸੋ ਕਿੰਨਾ ਸਟੂਡੈਂਟ ਜਿਹੜਾ ਹੈ ਸਿਰਫ ਪੰਜਾਬ ਹੀ ਨਹੀਂ ਬਲਕਿ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚੋਂ ਕੈਨੇਡਾ ਦੇ ਵਿੱਚ ਪਹੁੰਚਿਆ। ਜਿਸ ਤੋਂ ਬਾਅਦ ਫਿਰ ਉੱਥੇ ਹੁਣ ਜਿਹੜੇ ਮੇਨ ਸ਼ਹਿਰ ਨੇ, ਜਿੱਥੇ ਮੇਨ ਹੱਬ ਹੁੰਦਾ ਹੈ, ਜਿਵੇਂ ਪੰਜਾਬੀਆਂ ਦੇ ਕੁਝ ਸ਼ਹਿਰ ਨੇ ਮੇਨ, ਜਾਂ ਫਿਰ ਹੋਰ ਚਾਈਨੀਜ਼ ਲੋਕਾਂ ਦੇ ਕੁਝ ਮੇਨ ਸ਼ਹਿਰ ਆ, ਸੋ ਉਹ ਸਾਰਿਆਂ ਦੇ ਵਿੱਚ ਇੱਕ ਤਰ੍ਹਾਂ ਦੀ ਕਹਿ ਲਈਏ ਵੀ ਕੁਰਬਲ ਕੁਰਬਲ ਹੋਣ ਲੱਗ ਪਈ ਹੈ। ਕੰਮਾਂ ਵਾਸਤੇ ਵੱਡੀਆਂ ਲਾਈਨਾਂ ਲੱਗ ਗਈਆਂ, ਵਧੀਆ ਜਿਹੜਾ ਰਹਿਣ ਸਹਿਣ ਜਿਹੜਾ ਹੈ ਉਹ ਲੋਕਾਂ ਦਾ ਖਰਾਬ ਹੋ ਗਿਆ, ਲੋਕੀ ਪੁਲਾਂ ਥੱਲੇ, ਓਵਰ ਬ੍ਰਿਜਾਂ ਦੇ ਥੱਲੇ ਰਹਿਣ ਲੱਗ ਪਏ। ਸੋ ਖਾਸ ਤੌਰ ਦੇ ਉੱਤੇ ਜਦੋਂ ਆਪਾਂ ਪੰਜਾਬੀ ਸਟੂਡੈਂਟ ਦੀ ਗੱਲ ਕਰਦੇ ਹਾਂ ਤਾਂ ਕਿੰਨੀਆਂ khabra ਸਾਡੇ ਤੱਕ ਪਹੁੰਚੀਆਂ ਕਿ ਮੌਤਾਂ ਹੋ ਗਈਆਂ। ਉਸ ਤੋਂ ਬਾਅਦ ਹੁਣ ਜਦੋਂ ਇਹ ਕਹਿ ਲਈਏ ਵੀ ਇੱਕ ਤਰ੍ਹਾਂ ਦਾ ਉਹ ਸਾਰਾ ਕੁਝ ਹੋ ਗਿਆ ਤੇ ਹੁਣ ਕਾਨੂੰਨ ਮੰਤਰੀ ਵੱਲੋਂ, ਇਮੀਗ੍ਰੇਸ਼ਨ ਮੰਤਰੀ ਵੱਲੋਂ ਇਹ ਕਹਿ ਦੇਣਾ ਕਿ ਅਸੀਂ ਕੋਈ ਵਾਅਦਾ ਨਹੀਂ ਸੀ ਕੀਤਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਪਹਿਲਾਂ ਹੀ ਕਲੀਅਰ ਹੋਣੀਆਂ ਚਾਹੀਦੀਆਂ ਤੁਹਾਡੇ ਕਾਨੂੰਨਾਂ ਦੇ ਵਿੱਚ ਕਿ ਤੁਸੀਂ ਇੱਥੇ ਆਉਂਗੇ, ਕੋਈ ਤੁਹਾਡਾ ਚਾਂਸ ਨਹੀਂ ਹੈਗਾ, ਕੋਈ ਕਾਨੂੰਨ ਨਹੀਂ ਕਹਿੰਦਾ ਕਿ ਤੁਹਾਨੂੰ ਇੱਥੇ TR ਤੇ ਮੁੜ ਕੇ PR ਮਿਲੂਗੀ, ਤੁਸੀਂ ਸਟੱਡੀ ਕਰਕੇ ਵਾਪਸ ਜਾਣਾ। ਫਿਰ ਉਸ ਹਿਸਾਬ ਦੇ ਨਾਲ ਸਟੂਡੈਂਟ ਸੋਚਣ, ਬੱਚੇ ਸੋਚਣ ਕਿ ਭਾਈ ਉੱਥੇ ਪੱਕਾ ਨਹੀਂ ਹੋਇਆ ਜਾਂਦਾ, ਉੱਥੇ ਰਿਹਾ ਨਹੀਂ ਜਾ ਸਕਦਾ, ਸੋ ਆਪਣੀ ਸਟੱਡੀ ਕਰਕੇ ਵਾਪਸ ਆ ਜਾਣ ਜਾਂ ਫਿਰ ਉਹ ਜਾਣ ਹੀ ਨਾ। ਸੋ ਇਹ ਤਾਂ ਰਹਿ ਗਈ ਇੱਕ ਗੱਲ। ਹੁਣ ਤੁਹਾਡਾ ਜਿਹੜਾ ਸਵਾਲ ਇਹ ਵੀ ਹੈਗਾ ਵੀ ਆਖਰ ਇਹ ਕੀ ਹੋਇਆ, ਕੀ ਹੈ, ਇਹ ਬਣਿਆ ਕੀ ਕਿ ਅਚਾਨਕ ਕੈਨੇਡਾ ਵਰਗਾ ਮੁਲਕ ਜਿਹਨੂੰ ਕਿਹਾ ਜਾਂਦਾ ਵੀ ਉਹ ਇੱਕ ਆਪਾਂ ਕਹਿ ਲਈਏ ਡੈਮੋਕ੍ਰੈਟਿਕ ਤਾਂ ਹੈ ਹੀ ਹੈ ਆ, ਪਰ ਸਭ ਨੂੰ ਪਿਆਰ ਕਰਨ ਵਾਲਾ ਮੁਲਕ ਹੈ। ਜਦੋਂ ਕੈਨੇਡਾ ਦੀ ਗੱਲ ਕਰਦੇ ਹਾਂ ਤਾਂ ਪੰਜਾਬੀਆਂ ਦਾ ਦੂਜਾ ਘਰ ਮੰਨਿਆ ਜਾਂਦਾ ਹੈ, ਦੂਜਾ ਪੰਜਾਬ ਮੰਨਿਆ ਜਾਂਦਾ ਕੈਨੇਡਾ ਨੂੰ। ਬੜੀ ਵੱਡੀ ਪੱਧਰ ਦੇ ਉੱਤੇ ਸਾਡੇ ਲੋਕ ਵਸਦੇ ਆ। ਸੋ ਉੱਥੋਂ ਦੇ ਆਪਣਾ ਮੰਤਰੀ ਮੰਡਲ ਕਹਿ ਲਈਏ, ਰਾਜਨੀਤੀ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਪੋਲੀਟੀਸ਼ੀਅਨ ਨੇ, ਇੱਥੋਂ ਤੱਕ ਕਿ ਜਸਟਿਨ ਟਰੂਡੋ ਜਿਹੜੇ ਨੇ ਕਿਵੇਂ ਪੰਜਾਬੀਆਂ ਦੇ ਨਾਲ ਪਿਆਰ ਕਰਦੇ ਆ, ਜਾਂ ਫਿਰ ਹੋਰ ਗੱਲਾਂ ਬਾਤਾਂ। ਤੁਸੀਂ ਦੇਖਿਆ ਹੋਣਾ ਜਸਟਿਨ ਟਰੂਡੋ ਪਿਛਲੇ ਦਿਨੀ ਦਿਲਜੀਤ ਦੇ ਸ਼ੋਅ ਦੇ ਉੱਤੇ ਜਾ ਕੇ ਸਪੈਸ਼ਲ ਮੁਬਾਰਕਬਾਦ ਦੇ ਕੇ ਆਏ ਆ। ਸੋ ਮਤਲਬ ਕਿ ਇੱਕ ਤਰ੍ਹਾਂ ਦਾ ਪੰਜਾਬ ਵਾਲਾ ਮਾਹੌਲ ਤੇ ਅਚਾਨਕ ਝਟਕਾ ਕਿਉਂ ਜੀ?
ਹਾਂ ਦਲਜੀਤ ਸਿੰਘ, ਮੈਂ ਕਹਿੰਦਾ ਮੈਂ ਨਾ ਇੱਕ ਸਵਾਲ ਹੋਰ ਐਡ ਕਰਦਾ, ਤੁਸੀਂ ਦੋਹਾਂ ਦਾ ਜਵਾਬ ਨਾ ਇਕੱਠੇ ਦੇ ਦਿਓ, ਕਿਉਂਕਿ ਮੈਨੂੰ ਨਾ ਤੁਹਾਡੀ ਇੱਕ ਗੱਲ ਯਾਦ ਆ ਰਹੀ ਹੈ।
ਜੀ।
ਜਦੋਂ ਆਪਾਂ ਪਹਿਲਾਂ ਵੀ ਕਾਫੀ ਇੰਟਰਵਿਊ ਕੀਤੀ, ਤੁਸੀਂ ਸੁਝਾਅ ਦਿੱਤੇ ਸੀਗੇ ਕਿ ਹੁਣ ਵਿਦੇਸ਼ਾਂ ਵਿੱਚ ਆਉਣ ਦਾ ਫਾਇਦਾ ਨਹੀਂ ਹੈ ਕਿਉਂਕਿ ਇੱਕ ਓਵਰਡੋਜ਼ ਹੋ ਗਈ ਹੈ।
ਜੀ।
ਤੁਸੀਂ ਕਿਹਾ ਸੀ ਕਿ ਮੈਂ ਇਹ ਗੱਲ ਕਹਿ ਰਿਹਾ ਪਰ ਲੋਕ ਮੇਰੀ ਗੱਲ ਨੂੰ ਬੁਰਾ ਸਮਝਣਗੇ ਕਿ ਅਸੀਂ ਆਪ ਤਾਂ ਵਿਦੇਸ਼ਾਂ ਵਿੱਚ ਆ ਗਏ ਨੇ ਪਰ ਸਾਨੂੰ ਐਵੇਂ ਕਹਿ ਰਹੇ ਨੇ, ਸ਼ਾਇਦ ਇਹ ਚਿੜਦੇ ਨੇ ਹਨਾ, ਜਾਂ ਇਹਨਾਂ ਨੂੰ ਕੋਈ ਜੈਲਸ ਹੁੰਦੀ ਹੈ।
ਬਿਲਕੁਲ।
ਹੁਣ ਤੁਹਾਡੀ ਗੱਲ ਬਿਲਕੁਲ ਸੱਚ ਸਾਬਿਤ ਹੋ ਗਈ ਹੈ। ਤੁਸੀਂ ਸੁਝਾਅ ਪਿਛਲੀ ਇੰਟਰਵਿਊ ਵਿੱਚ ਦਿੱਤਾ ਸੀਗਾ, ਤੁਸੀਂ ਕਿਹਾ ਸੀਗਾ, ਤੇ ਉਹੀ ਗੱਲ ਹੁਣ ਜੋ ਬਲੂਮ ਰਿਪੋਰਟ ਦੀ ਰਿਪੋਰਟ ਵਿੱਚ ਸਾਹਮਣੇ ਆਈ ਹੈ ਨਿਕਲ ਕੇ ਕਿ ਕੈਨੇਡਾ ਸਰਕਾਰ ਹੁਣ ਜਿਹੜੇ ਕੌਮਾਂਤਰੀ ਵਿਦਿਆਰਥੀ ਨੇ ਉਹਨਾਂ ਨੂੰ ਵੀਜ਼ੇ ਜਿਹੜੇ ਜਾਰੀ ਕੀਤੇ ਗਏ ਨੇ ਉਹਨਾਂ ਦੀ ਸਮੀਖਿਆ ਕਰੇਗੀ ਅਤੇ ਉਹਨਾਂ ਦਾ ਮਕਸਦ ਹੈ ਨਾ ਉਹ ਮੁਲਕ ਵਿੱਚ ਆਬਾਦੀ ਵਧਣ ਦਾ ਅਤੇ ਰੁਜ਼ਗਾਰ ਦੇ ਵਿੱਚ ਜੋ ਕਹਿ ਲਓ ਕਿ ਬਰਾਬਰੀ ਰੱਖਣ ਦਾ ਹੈ ਕਿ ਇੱਕ ਤਾਂ ਰੁਜ਼ਗਾਰ ਘਟਿਆ, ਦੂਜਾ ਮੁਲਕ ਦੀ ਆਬਾਦੀ। ਤੁਸੀਂ ਇਹੀ ਦੋ ਗੱਲਾਂ ਕਹੀਆਂ ਸੀ, ਇਹੀ ਦੋ ਗੱਲਾਂ ਅੱਜ ਨਿਕਲ ਕੇ ਸਾਹਮਣੇ ਆਈਆਂ ਨੇ ਜੋ ਤੁਸੀਂ ਗੱਲਾਂ ਅੱਜ ਤੋਂ 6 ਮਹੀਨੇ ਸਾਲ ਪਹਿਲਾਂ ਕਹੀਆਂ ਸੀਗੀਆਂ।
ਜੀ ਜੀ ਜੀ, ਬਿਲਕੁਲ ਬਿਲਕੁਲ। ਆਪਾਂ ਅਕਸਰ ਗੱਲ ਕਰਦੇ ਰਹਿੰਦੇ ਹਾਂ ਕਿ ਇਹਨਾਂ ਮੁਲਕਾਂ ਦੇ ਵਿੱਚ ਆਮ ਲੋਕਾਂ ਦੀ, ਸਰਕਾਰਾਂ ਦੀ ਪਾਲਿਸੀਆਂ ਦੀ ਨਹੀਂ ਮੈਂ ਗੱਲ ਕਰਦਾ, ਆਮ ਲੋਕਾਂ ਦੇ ਲਈ ਇਮੀਗ੍ਰੇਸ਼ਨ, ਜਿਹੜੇ ਇਮੀਗ੍ਰੈਂਟਸ ਬਾਹਰਲੇ ਮੁਲਕਾਂ ਤੋਂ ਆਉਂਦੇ ਆ, ਉਹ ਸਭ ਤੋਂ ਵੱਡੀ ਪ੍ਰੋਬਲਮ ਹੈ। ਇੰਗਲੈਂਡ ਦੇ ਵਿੱਚ ਹੁਣੇ-ਹੁਣੇ ਚੋਣਾਂ ਹੋ ਕੇ ਹਟੀਆਂ, ਸੋ ਇਹਦੇ ਵਿੱਚ ਵੀ ਆਪਾਂ ਕਹੀਏ ਵੀ ਇੱਕ ਮੇਨ ਮੁੱਦਾ ਸੀ ਕਿ ਇਮੀਗ੍ਰੇਸ਼ਨ ਨੂੰ ਕੰਟਰੋਲ ਕਰਨਾ ਹੈ। ਰਿਸ਼ੀ ਸੁਨਕ ਜਿੰਨੀ ਦੇਰ ਪ੍ਰਧਾਨ ਮੰਤਰੀ ਰਹੇ ਆ ਤੇ ਉਹਨਾਂ ਦਾ ਵੀ ਇਹ ਮਕਸਦ ਰਿਹਾ ਕਿ ਅਸੀਂ ਬਾਰਡਰ ਬੰਦ ਕਰੀਏ, ਜਿਹੜੇ ਬੋਟਾਂ ਰਾਹੀਂ, ਸਮੁੰਦਰ ਰਾਹੀਂ ਜਿਹੜੇ ਲੋਕ ਪਹੁੰਚਦੇ ਨੇ ਉਹਨਾਂ ਦੇ ਉੱਤੇ ਨੱਥ ਪਾਈਏ, ਰਵਾਂਡਾ ਸਕੀਮ ਚਲਾਈ ਹੈ। ਸੋ ਹੁਣ ਕੈਨੇਡਾ ਨੂੰ ਵੀ ਕਿਤੇ ਨਾ ਕਿਤੇ ਇਹ ਗੱਲ ਮਹਿਸੂਸ ਹੋਣ ਲੱਗ ਪਈ ਹੈ ਕਿ ਆਪਾਂ ਘਟਾਈਏ ਇਹ ਸਾਰਾ ਕੁਝ। ਮੈਂ ਹੁਣ ਤੁਹਾਨੂੰ ਕਾਰਨ ਦੱਸਣ ਲੱਗਿਆ ਸੀ, ਹੁਣ ਕਾਰਨ ਸੁਣਿਓ ਮੇਰੀ ਗੱਲ ਦਾ। ਇੱਕ ਕਈਆਂ ਨੂੰ ਪਤਾ ਲੱਗੇਗਾ ਵੀ ਹਾਂ ਆਹ ਗੱਲਾਂ ਹੋਈਆਂ ਤੇ ਉਸ ਤੋਂ ਬਾਅਦ ਫਿਰ ਐਡੇ ਜਿਹੜੇ ਸਖਤ ਫੈਸਲੇ ਕੈਨੇਡਾ ਲੈਣ ਜਾ ਰਿਹਾ। ਹਰਦੀਪ ਸਿੰਘ ਨਿੱਜਰ ਹੋਰਾਂ ਦੀ ਹੱਤਿਆ ਇਹਦੇ ਵਿੱਚ ਮੇਨ ਜਿਹੜਾ ਹੈ ਉਹ ਕਾਰਨ ਬਣਦਾ ਹੈ, ਭਾਵੇਂ ਕੋਈ ਇਸ ਗੱਲ ਨਾਲ ਐਗਰੀ ਕਰੇ ਜਾਂ ਨਾ ਕਰੇ। ਤੁਸੀਂ ਦੇਖੋ, ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਹੋ ਜਾਂਦਾ ਹੈ, ਉਹਨਾਂ ਦੀ ਸ਼ਹੀਦੀ ਹੋ ਜਾਂਦੀ ਹੈ। ਉਸ ਤੋਂ ਬਾਅਦ ਜਸਟਿਨ ਟਰੂਡੋ ਹੋਰੀ 18 ਸਤੰਬਰ ਨੂੰ ਪਾਰਲੀਮੈਂਟ 'ਚ ਖੜ ਕੇ ਬਿਆਨ ਦਿੰਦੇ ਨੇ ਕਿ ਆਹ ਹੋਇਆ ਤੇ ਕੀਤਾ ਕਿਹਨੇ ਆ। ਉਹ ਕਹਿੰਦੇ ਵੀ ਸਾਨੂੰ ਲੱਗਦਾ ਇਹਦੇ ਪਿੱਛੇ ਇੰਡੀਅਨ ਏਜੰਟਸ ਦਾ ਹੱਥ ਹੈ। ਤੇ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ, ਜਿਹੜੇ ਲੋਕ ਫੜੇ ਗਏ, 4 ਜਣੇ ਫੜੇ ਗਏ ਨੇ ਇਹਦੇ ਵਿੱਚ, ਤੇ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ, ਵੈਸੇ ਤਾਂ ਆਪਾਂ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਿਆ, ਪਰ ਫਿਰ ਦੱਸ ਦਈਏ, ਇਹ ਚਾਰੇ ਜਣੇ ਸਟੂਡੈਂਟ ਵੀਜ਼ਿਆਂ ਦੇ ਉੱਤੇ ਗਏ ਹੋਏ ਆ ਤੇ ਇਹਨਾਂ ਦੇ ਵਿੱਚੋਂ ਇੱਕ ਇਹੋ ਜਿਹਾ ਸਟੂਡੈਂਟ ਨੌਜਵਾਨ ਸੀ ਜਿਹੜਾ ਪਹਿਲਾਂ ਵੀ ਮਤਲਬ ਕਿ ਕਤਲ ਉਹਨਾਂ ਨੇ ਕਰ ਦਿੱਤਾ ਹੋਇਆ ਸੀ, ਉਸ ਤੋਂ ਬਾਅਦ ਉਹ ਫੜਿਆ ਜਾ ਚੁੱਕਿਆ ਸੀ ਕਿਸੇ ਹੋਰ ਕੇਸ ਦੇ ਵਿੱਚ। ਉਹ ਕੇਸ ਕੀ ਸੀਗਾ? ਉਹ ਗੱਡੀ ਓਵਰ ਸਪੀਡ ਤੇ ਚਲਾ ਰਿਹਾ ਤੇ ਉਹਦੇ ਹੱਥ ਵਿੱਚ ਪਿਸਟਲ ਹੈ ਤੇ ਉਹ ਹਵਾ ਵੱਲ ਕਰਕੇ ਤੇ ਫਾਇਰ ਕਰ ਰਿਹਾ। ਉਹਨੂੰ ਫਿਰ ਕੈਨੇਡੀਅਨ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਸੀ। ਉਹ ਜੇਲ੍ਹ ਦੇ ਅੰਦਰ ਹੀ ਸੀ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੁੰਦੀ ਹੈ ਕਤਲ ਦੀ ਭਾਈ ਹਰਦੀਪ ਸਿੰਘ ਨਿੱਜਰ ਦੇ, ਤਾਂ ਉਹਦੇ ਵਿੱਚ ਉਹਦਾ ਵੀ ਨਾਮ ਆ ਜਾਂਦਾ। ਸੋ ਇਹ ਚਾਰੇ ਸਟੂਡੈਂਟ ਨਿਕਲੇ। ਉਸ ਤੋਂ ਬਾਅਦ ਦੀ ਜਿਹੜੀ ਗੱਲ ਆਪਾਂ ਪਿਛਲੇ ਇੱਕ ਦੋ ਵੀਡੀਓ ਤੋਂ ਪਹਿਲਾਂ ਜਿਹੜੀ ਇੱਕ ਗੱਲ ਕੀਤੀ ਸੀ ਕਿ ਫਿਰੌਤੀਆਂ ਦਾ ਦੌਰ ਚੱਲ ਪਿਆ। ਫਿਰੌਤੀਆਂ ਦੇਣ ਵਾਲੇ ਜਾਂ ਫਿਰ ਮੰਗਣ ਵਾਲੇ ਕੌਣ ਨੇ? ਉਹ ਵੀ ਭਾਰਤ ਦੇ ਨਾਲ ਸੰਬੰਧਿਤ ਨੇ, ਮਤਲਬ ਕਿ ਉਹ ਵੀ ਕਿਤੇ ਨਾ ਕਿਤੇ ਗਏ ਹੋਏ ਨੇ ਇਹਨਾਂ ਵੀਜ਼ਿਆਂ ਦੇ ਉੱਤੇ ਜਾ ਕੇ ਉਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਅਮਰੀਕਾ ਦੇ ਵਿੱਚ, ਮੈਕਸੀਕੋ ਵਾਲੀ ਕੰਧ ਟੱਪ ਕੇ ਜਾ ਕੇ, ਤੇ ਉਹ ਗੈਂਗਸਟਰ ਫਿੱਟ ਹੋ ਗਏ ਨੇ ਸਟੂਡੈਂਟਾਂ ਦੇ ਰੂਪ ਦੇ ਵਿੱਚ, ਜਾਂ ਫਿਰ ਕਹੀਏ ਕੈਨੇਡਾ ਦੇ ਵਿੱਚ, ਤੇ ਉਹ ਫਿਰ ਕੀ ਕਰਦੇ ਆ? ਫਿਰੌਤੀਆਂ ਮੰਗ ਰਹੇ ਆ। ਮਤਲਬ ਕਿ ਆਪਾਂ ਕੀ ਕਹਿੰਦੇ ਆ ਵੀ ਆਪਣੇ ਮੁਲਕ ਨੂੰ ਤਾਂ ਆਪਾਂ ਖਰਾਬ ਕੀਤਾ ਹੀ ਕੀਤਾ। ਅੱਜ ਪੰਜਾਬ ਦੇ ਵਿੱਚ ਵੀ ਫਿਰੌਤੀਆਂ ਦਾ ਦੌਰ ਹੈ, ਉੱਥੇ ਵੀ ਕਤਲ ਹੋ ਰਹੇ ਨੇ, ਚੋਰੀਆਂ ਹੋ ਰਹੀਆਂ, ਸਾਰਾ ਕੁਝ ਹੋ ਰਿਹਾ।
ਪਰ ਜਿਹੜੇ ਮੁਲਕ ਸ਼ਾਨਦਾਰ ਮੁਲਕ ਮੰਨੇ ਜਾਂਦੇ ਸੀ, ਪੀਸਫੁਲ, ਡੈਮੋਕ੍ਰੈਟਿਕ, ਕੋਈ ਕ੍ਰਾਈਮ ਨਹੀਂ, ਕ੍ਰਾਈਮ ਰੇਟ ਜ਼ੀਰੋ ਜਿਨ੍ਹਾਂ ਮੁਲਕਾਂ ਦੇ ਹੁੰਦੇ ਸੀ, ਇਹਨਾਂ ਮੁਲਕਾਂ ਨੂੰ ਵੀ ਆ ਕੇ ਅਸੀਂ ਲੱਜ ਲਾ ਦਿੱਤੀ ਹੈ। ਇਹਨਾਂ ਮੁਲਕਾਂ ਦੇ ਵਿੱਚ ਵੀ ਅਸੀਂ ਆਪਣੀਆਂ ਗੰਦੀਆਂ ਪਾਲਿਸੀਆਂ ਜਿਹੜੀਆਂ, ਮਾਫ ਕਰਨਾ, ਜਿਹੜੀਆਂ ਘਟੀਆ ਪਾਲਿਸੀਆਂ ਜਾਂ ਘਟੀਆ ਮਾਈਂਡਸੈਟ ਲੈ ਕੇ ਇੱਥੇ ਪਹੁੰਚਦੇ ਹਾਂ। ਉੱਥੇ ਮੈਂ ਬਹੁਤ ਸਾਰੇ ਲੋਕਾਂ ਦੇ ਕੋਲੋਂ ਸੁਣਦਾ, ਬੜੀਆਂ ਗੱਲਾਂ ਆਉਂਦੀਆਂ। ਫਿਰ ਮੈਂ ਇੱਥੇ ਇਹ ਗੱਲ ਜਿਹੜੀ ਆ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਸਾਰਿਆਂ ਦੀ ਗੱਲ ਨਹੀਂ ਕਰਦੇ ਹੁੰਦੇ, ਕਿਉਂਕਿ ਸਾਰੇ ਇੱਕੋ ਜਿਹੇ ਨਹੀਂ ਹੋ ਸਕਦੇ, ਸਾਰੇ ਚੰਗੇ ਨਹੀਂ ਹੋ ਸਕਦੇ, ਸਾਰੇ ਮਾੜੇ ਨਹੀਂ ਹੋ ਸਕਦੇ। ਸੋ ਇਹ ਗੱਲ ਜਿਹੜੀ ਮੈਂ ਕਰ ਰਿਹਾ, ਇਹ ਸਾਰਿਆਂ ਵਾਸਤੇ ਨਹੀਂ ਹੈ, ਇਹ ਕਿਸੇ ਕਿਸੇ ਤੇ ਢੁੱਕਦੀ ਹੈ ਤੇ ਜਿਨ੍ਹਾਂ ਤੇ ਢੁੱਕਦੀ ਉਹਦੀ ਵੀ ਮੈਂ ਤੁਹਾਨੂੰ ਉਦਾਹਰਨ ਦੇ ਰਿਹਾ। ਕਈ ਵਾਰੀ ਨਾ ਮੈਂ ਬਹੁਤ ਸਾਰੇ ਇੰਟਰਵਿਊ ਸੁਣਦਾ, ਕਈਆਂ ਨਾਲ ਗੱਲ ਹੁੰਦੀ ਹੈ, ਤਾਂ ਉੱਥੇ ਮਾਹੌਲ ਇਸ ਵੇਲੇ ਕੀ ਬਣਿਆ ਹੋਇਆ ਹੈ ਵੀ ਜਿਵੇਂ ਆਮ ਆਪਾਂ ਦੇਖਦੇ ਹਾਂ ਵੀ ਕੁੜੀਆਂ ਦੇ ਪਿੱਛੇ ਕੋਈ ਗੱਡੀ ਲਾ ਕੇ ਜਿਹੜੇ ਨੇ ਉਹ ਮੁੰਡੇ ਗੇੜੀਆਂ ਗੁੜੀਆਂ ਮਾਰਦੇ ਨੇ ਜਾਂ ਉਹ ਸਾਰਾ ਕੁਝ ਕਰਦੇ ਆ, ਇਹੀ ਸਾਰਾ ਕੁਝ ਹੁਣ ਉੱਥੇ ਕੀਤਾ ਜਾਂਦਾ। ਜਿਹੜੇ ਮਾਲ ਹੁੰਦੇ ਨੇ, ਪਲਾਜ਼ੇ ਹੁੰਦੇ ਆ, ਉੱਥੇ ਢਾਣੀਆਂ ਬਣਾ ਬਣਾ ਕੇ ਅਸੀਂ ਖੜੇ ਹੋਏ ਆ ਤੇ ਜੇ ਆਉਂਦੀ ਜਾਂਦੀ ਜਿਹੜੀ ਕੋਈ ਪੰਜਾਬੀ ਪਰਿਵਾਰ ਆ ਰਿਹਾ, ਕੋਈ ਸਿੱਖ ਪਰਿਵਾਰ ਆ ਰਿਹਾ, ਜਿਹਨਾਂ ਨੂੰ ਪੰਜਾਬੀ ਆਉਂਦੀ ਹੈ, ਪੰਜਾਬੀ ਹੈਗੇ ਨੇ, ਸੋ ਉਹਨਾਂ ਨੂੰ ਅਸੀਂ ਟਿੱਚਰਾਂ ਉਸੇ ਤਰੀਕੇ ਨਾਲ ਕਰਦੇ ਹਾਂ ਜਿਵੇਂ ਕਿਤੇ ਅਸੀਂ ਪਿੱਛੋਂ ਕਰਦੇ ਆਏ ਹਾਂ। ਮਤਲਬ ਕਿ ਅਸੀਂ ਇੱਕ ਤਰ੍ਹਾਂ ਦਾ ਉਹ ਐਦਾਂ ਦਾ ਮਾਹੌਲ ਉੱਥੇ ਸਿਰਜ ਰਹੇ ਹਾਂ। ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਇੱਥੋਂ ਮੇਰੇ ਜਾਣਕਾਰ ਨੇ, ਇੰਗਲੈਂਡ ਦੇ ਵਿੱਚ ਰਹਿੰਦੇ ਆ, ਉਹਨਾਂ ਦੀ ਫੈਮਿਲੀ ਹੈ, ਬੱਚੇ ਨੇ ਉਹਨਾਂ ਦੇ, ਵੱਡੇ ਹੋ ਚੁੱਕੇ ਬੱਚੇ ਇਸ ਵੇਲੇ, ਉਹਨਾਂ ਦੇ ਕੋਲ ਕੈਨੇਡੀਅਨ ਪਾਸਪੋਰਟ ਨੇ ਤੇ ਉਹ ਇੰਗਲੈਂਡ ਮੂਵ ਹੋ ਗਏ। ਤੇ ਮੈਂ ਉਹਨਾਂ ਨੂੰ ਸਵਾਲ ਪੁੱਛਿਆ, ਮੈਂ ਕਿਹਾ ਵੀ ਇਹ ਤੁਹਾਡਾ ਇੱਥੇ ਹੋਣ ਦਾ, ਵਾਪਸ ਆਉਣ ਦਾ ਜਾਂ ਇੱਥੇ ਰਹਿਣ ਦਾ ਇੰਗਲੈਂਡ 'ਚ ਮਤਲਬ ਕੀ ਮਕਸਦ ਕੀ ਹੈ, ਤੁਸੀਂ ਕੈਨੇਡਾ ਕਿਉਂ ਛੱਡਿਆ? ਉਹ ਕਹਿੰਦੇ ਭਾਜੀ ਉੱਥੇ ਹੂਟਿੰਗ ਬਹੁਤ ਹੁੰਦੀ ਹੈ, ਅਸੀਂ ਪਰਿਵਾਰ ਦੇ ਨਾਲ ਕਿਤੇ ਬਾਹਰ ਨੂੰ ਜਾਈਏ ਤੇ ਉੱਥੇ ਢਾਣੀਆਂ ਬਣਾ ਬਣਾ ਕੇ ਜਿਹੜੇ ਨੇ ਉਹ ਜਿਹੜੇ ਮੁੰਡੇ ਮੰਡੇ ਖੜੇ ਹੁੰਦੇ ਨੇ, ਜਿਹੜੀ ਮੰਡੀਰ ਖੜੀ ਹੁੰਦੀ ਹੈ, ਤੇ ਉਹ ਉਹਨਾਂ ਨੂੰ ਇਹ ਨਹੀਂ ਹੁੰਦਾ ਭਈ ਕੋਈ ਪਰਿਵਾਰ ਆ, ਕੋਈ ਵੱਡਾ ਕੋਈ ਛੋਟਾ ਜਾਂ ਕਿਸੇ ਦਾ ਨਾਲ ਪਿਓ ਤੁਰਿਆ ਹੋਇਆ। ਸੋ ਉਹਨਾਂ ਨੇ ਉਹ ਹੂਟਿੰਗ ਕਰਨੀ ਹੈ, ਉਹਨਾਂ ਨੇ ਤੁਹਾਨੂੰ ਟਿੱਚਰਾਂ ਕਰਨੀ ਹੈ, ਛੇੜਖਾਨੀਆਂ ਕਰਨੀਆਂ। ਸੋ ਕਹਿੰਦਾ ਆਹ ਗੱਲਾਂ ਬਹੁਤ ਨੇ ਉੱਥੇ। ਤੇ ਉਸ ਤੋਂ ਬਾਅਦ ਫਿਰ ਇਹ ਜਿਹੜੇ ਦੇਸ਼ ਦੇ ਕਾਨੂੰਨ ਨੇ, ਹੂਟਿੰਗ ਕਰਨ ਦੇ ਉੱਤੇ ਤੁਸੀਂ ਕਿਸੇ ਨੂੰ ਗੱਲ ਕਰ ਰਹੇ ਹੋ, ਕਿਸੇ ਨੂੰ ਛੇੜ ਰਹੇ ਹੋ, ਵਰਬਲੀ ਛੇੜ ਰਹੇ ਹੋ, ਤਾਂ ਤੁਸੀਂ ਉਹਨੂੰ ਥੱਪੜ ਤਾਂ ਲਾ ਨਹੀਂ ਸਕਦੇ। ਜਦੋਂ ਤੁਸੀਂ ਉਹਨੂੰ ਥੱਪੜ ਲਾ ਦਿੱਤਾ, ਉਹ 'ਚ ਕਸੂਰ ਤੁਹਾਡਾ ਨਿਕਲ ਜਾਣਾ, ਵਰਬਲੀ ਅਬਿਊਜ਼ ਕਰਨ ਵਾਲੇ ਦਾ ਨਹੀਂ ਨਿਕਲਣਾ। ਸੋ ਉਹ ਕਾਨੂੰਨ ਵੀ ਤੁਹਾਨੂੰ ਰੋਕਦੇ ਨੇ ਫਿਰ, ਮਤਲਬ ਕਿ ਤੁਹਾਨੂੰ ਉੱਥੇ ਆਹ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਕਾਨੂੰਨ ਤੁਹਾਨੂੰ ਕਹਿੰਦਾ ਵੀ ਤੁਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਪੁਲਿਸ ਕੰਪਲੇਂਟ ਕਰੋਗੇ ਤੇ ਉਹ ਕਹਿਣਗੇ ਵੀ ਇਹ ਤਾਂ ਜ਼ੁਲਮ ਹੀ ਹੈ ਨਹੀਂ ਹੈ, ਵਰਬਲੀ ਅਗਲੇ ਨੇ ਕੁਝ ਕਿਹਾ, ਵਰਬਲੀ ਤੁਸੀਂ ਕਹਿ ਦਿਓ। ਹੁਣ ਜਿਹੜਾ ਇੱਕ ਪਾਸੇ ਇੱਜ਼ਤਦਾਰ ਰਿਸਪੈਕਟਡ ਕੋਈ ਪਰਿਵਾਰ ਤੁਰਿਆ ਹੋਇਆ, ਸੋ ਉਹ ਹੁਣ ਵਰਬਲੀ ਕੀ ਕਰੇ, ਉਹਨਾਂ ਨੂੰ ਗਾਲਾਂ ਕੱਢਣ ਲੱਗ ਪਵੇ, ਉਹ ਤਾਂ ਫਿਰ ਆਪਣੀ ਵੀ ਨਾਲ ਹੀ ਉਨੀ ਜ਼ਿਆਦਾ ਹੋ ਗਈ। ਸੋ ਇਹ ਚੀਜ਼ਾਂ ਨੇ ਨਾ ਇਹ ਬਹੁਤ ਵੱਧ ਚੁੱਕੀਆਂ, ਜਿਹਨੂੰ ਲੈ ਕੇ ਰਿਪੋਰਟਾਂ ਜਿਹੜੀਆਂ ਜੀ।
ਜੀ, ਮੈਂ ਕਹਾ ਚਾਹਾਂਗਾ ਕਿ ਨਾ ਹੋਰ ਵੱਡਾ ਕਹ ਲਓ ਕਿ ਮਸਲਾ ਕੈਨੇਡਾ ਵਿੱਚ ਖੜਾ ਹੋ ਗਿਆ ਹੈ, ਜਦੋਂ ਹੁਣ ਇਮੀਗ੍ਰੇਸ਼ਨ ਮੰਤਰੀ ਦਾ ਤਾਜ਼ਾ ਜਿਹਾ ਬਿਆਨ ਸਾਹਮਣੇ ਆਇਆ ਹੈ। ਤੁਹਾਨੂੰ ਦੱਸਦਾ ਕਿ ਇਸ ਦੇ ਨਾਲ ਹੀ 70,000 ਕੌਮਾਂਤਰੀ ਜਿਹੜੇ ਵਿਦਿਆਰਥੀ ਨੇ ਉੱਥੇ, ਸਟੂਡੈਂਟ ਨੇ ਕੈਨੇਡਾ ਵਿੱਚ, ਉਹਨਾਂ ਦਾ ਵਰਕ ਪਰਮਿਟ ਖਤਮ ਹੋ ਚੁੱਕਿਆ ਹੈ ਅਤੇ ਉਹ ਅਜ਼ਾਈਲਮ ਵਰਗੇ ਕਹਿ ਲਓ ਕਿ ਆਪਣਾ ਰਾਹ ਕਹਿ ਲਓ ਕਿ ਅਪਣਾ ਰਹੇ ਨੇ ਕਿ ਅਜ਼ਾਈਲਮ ਮਿਲ ਜਾਓ, ਕੁਛ ਹੋ ਜੇ।
ਇਸ ਦੇ ਨਾਲ ਹੀ ਕਹਿ ਲਓ ਕਿ ਉੱਥੇ ਦੀ ਕਈ ਯੂਨੀਵਰਸਿਟੀਆਂ ਵਿੱਚ, ਕਈ ਥਾਵਾਂ ਦੇ ਉੱਤੇ ਕੈਨੇਡਾ ਦੇ ਵਿੱਚ ਪੰਜਾਬੀ ਵਿਦਿਆਰਥੀਆਂ ਦੇ ਵੱਲੋਂ ਕਹਿ ਲਓ ਕਿ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅਸੀਂ ਤੁਹਾਡਾ ਸੁਝਾਅ ਲੈਣਾ ਚਾਹਾਂਗੇ ਕਿ ਅਜਿਹੇ ਵਿੱਚ ਤੁਸੀਂ ਕੀ ਸੁਝਾਅ ਦਿੰਦੇ ਹੋ, ਕੀ ਹੱਲ ਇਹਨਾਂ ਬੱਚੇ ਸਟੂਡੈਂਟਸ ਵਾਸਤੇ ਨਿਕਲ ਕੇ ਸਾਹਮਣੇ ਆ ਸਕਦਾ ਹੈ? ਉਹ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਉਹਨਾਂ ਦਾ ਕੁਝ ਹੱਲ ਨਿਕਲ ਕੇ ਆ ਜਾਵੇ ਇਸ ਕੰਡੀਸ਼ਨ ਦੇ ਵਿੱਚ।
ਦੇਖੋ, ਹੱਲ ਇਹਦੇ ਵਿੱਚ ਨਾ ਇਹ ਹੁੰਦਾ ਹੁੰਦਾ ਵੀ ਕਾਨੂੰਨ ਜਿਹੜੇ ਬਣਦੇ ਆ ਉਹ ਅੱਗਿਓਂ ਬਣਦੇ ਹੁੰਦੇ ਆ, ਫਿਊਚਰ ਡੇਟ ਤੋਂ ਬਣਦੇ ਹੁੰਦੇ ਆ, ਠੀਕ ਹੈ, ਉਹ ਪਾਸਟ ਤੋਂ ਨਹੀਂ ਬਣਦੇ ਹੁੰਦੇ। ਮਤਲਬ ਕਿ ਜਿਹੜੇ ਪਹਿਲਾਂ ਆਏ ਆ ਉਹਨਾਂ ਵਾਸਤੇ ਨਹੀਂ ਬਣਦੇ ਹੁੰਦੇ, ਉਹ ਫਿਊਚਰ ਡੇਟ ਇੱਕ ਮਿੱਥਣਗੇ। ਮਤਲਬ ਕਿ ਜਿਹੜਾ ਇਮੀਗ੍ਰੇਸ਼ਨ ਮੰਤਰੀ ਆ, ਸਰਕਾਰ ਐਲਾਨ ਕਰੇਗੀ ਕਿ ਭਾਈ ਦਸੰਬਰ 2024 ਤੋਂ ਆਹ ਕਾਨੂੰਨ ਹੈ। ਸੋ ਉਸ ਤੋਂ ਪਹਿਲਾਂ ਵਾਲੇ ਜਿਹੜੇ ਉੱਥੇ ਪਹੁੰਚ ਹੀ ਗਏ ਹੋਏ ਆ, ਤੁਹਾਨੂੰ ਮੈਂ ਪਹਿਲਾਂ ਹੀ ਇਹ ਗੱਲ ਕਹਿ ਚੁੱਕਿਆ ਵੀ ਜਿਹੜੇ ਸਾਡੇ ਲੋਕ ਪਹੁੰਚ ਗਏ ਵਿਦੇਸ਼ਾਂ ਦੇ ਵਿੱਚ, ਉਹ ਭਾਵੇਂ ਪੜ੍ਹਾਈ ਦਾ ਸਹਾਰਾ ਲੈ ਕੇ ਪਹੁੰਚੇ ਆ ਜਾਂ ਫਿਰ ਕਿਸੇ ਵੀ ਤਰੀਕੇ ਨਾਲ ਡੌਂਕੀਆਂ ਰਾਹੀਂ ਪਹੁੰਚੇ ਆ, ਉਹਨਾਂ ਨੇ ਵਾਪਸ ਤਾਂ ਮੁੜਨਾ ਨਹੀਂ। ਭਾਵੇਂ PR ਨਾ ਮਿਲੇ, ਭਾਵੇਂ ਪੇਪਰ ਨਾ ਮਿਲਣ, ਅੱਜ ਨਾ ਮਿਲਣ, ਸਰਕਾਰ ਕਹਿ ਦੇਵੇ, 100 ਵਾਰੀ ਕਹਿ ਦੇਵੇ, ਇਹ ਜਿਹੜੇ ਚਲੇ ਗਏ ਉਹਨਾਂ ਨੇ ਵਾਪਸ ਨਹੀਂ ਮੁੜਨਾ। ਉਹਨਾਂ ਨੇ ਉਦੋਂ ਹੀ ਵਾਪਸ ਆਉਣਾ ਹੈ ਤੇ ਜਦੋਂ ਉਹਨਾਂ ਦੇ ਕੋਲ ਕੋਈ ਹੱਥ ਦੇ ਵਿੱਚ ਡਾਕੂਮੈਂਟ ਆ ਗਿਆ। ਸੋ ਉਹਦੇ ਲਈ ਉਹ ਫਿਰ ਵੱਖ-ਵੱਖ ਹੱਥਕੰਡੇ ਅਪਣਾਉਂਦੇ ਆ। ਮਤਲਬ ਸਾਰੇ ਪੰਜਾਬੀ ਐਂ ਹੀ ਕਰਦੇ ਆ, ਕੋਈ ਕਿਸੇ ਦੇ ਵਿਆਹ ਵਾਲਾ ਕੋਈ ਗੇਮ ਜਿਹੜੀ ਹੈ ਉਹ ਕਰ ਲੈਂਦਾ, ਕੋਈ ਕਿਸੇ ਵਰਕ ਪਰਮਿਟ ਵਾਲੀ ਕਰ ਲੈਂਦਾ, ਜਾਂ ਫਿਰ ਕੁਝ ਹੋਰ ਜਿਹੜਾ ਹੈ ਇੱਧਰ ਉੱਧਰ ਕਰਕੇ ਆਪਣਾ ਉਹ ਲੈ ਲੈਣਗੇ। ਪਰ ਹੁਣ ਸੋਚਣਾ ਅੱਗੇ ਆਉਣ ਵਾਲਿਆਂ ਨੂੰ ਹੋਏਗਾ, ਮਤਲਬ ਜਿਹੜੇ ਆਉਣ ਵਾਲੇ ਨੇ ਉਹਨਾਂ ਦੇ ਉੱਤੇ ਇਹ ਕਾਨੂੰਨ ਜਿਹੜੇ ਹੈਗੇ ਆ ਉਹ ਲਾਗੂ ਹੋਣਗੇ। ਜਿਵੇਂ ਕਿ ਆਪਾਂ ਗੱਲ ਕੀਤੀ ਸੀ ਕਿ ਇੰਗਲੈਂਡ ਦੇ ਵਿੱਚ ਵੀ ਇਹ ਸਾਰਾ ਕੁਝ ਹੋ ਰਿਹਾ, ਤਬਦੀਲੀਆਂ ਹੋ ਰਹੀਆਂ। ਸੋ ਇਹ ਵੀ ਫਿਊਚਰ ਡੇਟ ਤੋਂ ਹੀ ਸਾਰੇ ਕਾਨੂੰਨ ਜਿਹੜੇ ਨੇ ਉਹ ਲਾਗੂ ਹੁੰਦੇ ਹੁੰਦੇ ਆ। ਜਿਵੇਂ ਮੈਂ ਫੋਰ ਐਗਜ਼ਾਮਪਲ ਤੁਹਾਨੂੰ ਦੱਸਿਆ ਵੀ ਉਹ ਦਸੰਬਰ ਕਹਿ ਦੇਣ, ਅਗਲੀ ਅਪ੍ਰੈਲ ਕਹਿ ਦੇਣ, ਜਨਵਰੀ ਕਹਿ ਦੇਣ ਵੀ ਉੱਥੋਂ ਆਹ ਕਾਨੂੰਨ ਹੈ ਜੀ ਸਾਡਾ ਲਾਗੂ ਹੋ ਗਿਆ। ਬਾਕੀ ਜਿਹੜੇ ਪਹੁੰਚ ਹੀ ਗਏ ਹੋਏ ਆ, ਸੋ ਉਹਨਾਂ ਲਈ ਕੋਈ ਵੱਡੀ ਗੱਲ ਨਹੀਂ ਹੈ। ਕਈ ਤਰੀਕੇ ਦੇ ਹੁਣ ਇੰਗਲੈਂਡ ਹੈ, ਇੰਗਲੈਂਡ ਤਾਂ ਬੰਦੇ ਨੂੰ ਪੱਕਾ ਹੀ ਨਹੀਂ ਕਰਦਾ। ਇਹ ਤੁਸੀਂ ਆਪਾਂ ਆਪਣੇ ਕਹੋ ਵੀ 20 ਸਾਲ ਰਹਿ ਲਓ, ਕਹਿੰਦੇ 20 ਸਾਲ ਰਹੋਗੇ ਤੇ ਤਾਂ ਤੁਹਾਡੇ ਬਾਰੇ ਅਸੀਂ ਸੋਚਾਂਗੇ, ਉਹ ਵੀ ਤੁਹਾਨੂੰ 20 ਸਾਲ ਦੇ ਸਬੂਤ ਦੇਣੇ ਪੈਣਗੇ। ਹੋਰ ਕੋਈ ਜਰੀਆ ਨਹੀਂ ਹੈ ਇੰਗਲੈਂਡ ਦੇ ਵਿੱਚ ਪੱਕਿਆਂ ਹੋਣ ਦਾ। ਸੋ ਜੇ ਕੋਈ ਜਰੀਆ ਹੀ ਨਹੀਂ ਹੈ ਹੋਰ ਪੱਕੇ ਹੋਣ ਦਾ, ਤੇ ਫਿਰ ਵੀ ਲੋਕ ਇੱਥੇ ਪੱਕੇ ਹੋ ਰਹੇ ਨੇ। ਇੱਥੇ ਜਿੱਥੇ ਮਰਜ਼ੀ ਤੁਸੀਂ ਦੇਖ ਲਓ ਪੰਜਾਬੀ ਉਹ ਪੰਜਾਬੀ ਹੈ। ਸੋ ਉਹ ਵੀ ਤਾਂ ਪੱਕੇ ਹੋਏ ਆ ਨਾ। ਸੋ ਮਤਲਬ ਮੇਰੇ ਕਹਿਣ ਦਾ ਵੀ ਜਿਹੜੇ ਤਾਂ ਗਏ ਉਹਨਾਂ ਨੂੰ ਹੁਣ ਪ੍ਰੋਬਲਮ ਨਹੀਂ ਹੈ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਸੋ ਉਹ ਤਾਂ ਹੁਣ ਪਹੁੰਚ ਹੀ ਚੁੱਕੇ ਆ ਉੱਥੇ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪੱਕੇ ਹੋ ਜਾਣਗੇ, ਪਰ ਆਉਂਦਿਆਂ ਨੂੰ ਸੋਚਣਾ ਪਊਗਾ ਜਿਹੜੇ ਆਉਣ ਵਾਲੇ ਨੇ।
ਜੀ, ਜਿਹਦੇ ਅਸੀਂ ਕਹਿ ਲਓ ਕਿ ਜਦੋਂ ਵੀ ਕੋਈ ਇੰਟਰਨੈਸ਼ਨਲ ਇਸ਼ੂ ਆਉਂਦਾ ਹੈ ਜਾਂ ਖਾਸ ਕਰ ਪੰਜਾਬੀ ਸਟੂਡੈਂਟਸ ਦਾ ਕੋਈ ਇਸ਼ੂ ਆਉਂਦਾ ਹੈ, ਤਾਂ ਤੁਹਾਡਾ ਜੋ ਸੁਝਾਅ ਹੁੰਦੇ ਨੇ, ਤੁਹਾਡੀ ਗੱਲਾਂ ਪੰਜਾਬੀ ਸਟੂਡੈਂਟਸ ਨੂੰ, ਉਹਨਾਂ ਦੇ ਮਾਪਿਆਂ ਨੂੰ, ਖਾਸ ਕਰ ਪੰਜਾਬੀਆਂ ਨੂੰ ਬਹੁਤ ਪਸੰਦ ਆਉਂਦੀਆਂ ਨੇ ਅਤੇ ਉਹ ਪਸੰਦ ਕਰਦੇ ਨੇ ਅਤੇ ਤੁਹਾਡੀ ਗੱਲਾਂ ਤੋਂ ਕਾਫੀ ਕੁਝ ਉਹਨਾਂ ਲੋਕਾਂ ਨੂੰ ਸਿੱਖਣ ਨੂੰ ਮਿਲਦਾ ਹੈ। ਤੇ ਦਿਲਜੀਤ ਸਿੰਘ ਤੁਹਾਡਾ ਧੰਨਵਾਦ ਕਰਦੇ ਹਾਂ, ਸਾਡੇ ਨਾਲ ਜੁੜਦੇ ਹੋ। ਅਕਸਰ ਤੁਸੀਂ ਇਹਨਾਂ ਵਿਸ਼ਿਆਂ ਦੇ ਉੱਤੇ ਆਪਣੇ ਵਿਚਾਰ ਖੁੱਲ੍ਹ ਕੇ ਅਤੇ ਬਹੁਤ ਹੀ ਸੂਝ ਨਾਲ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਧੰਨਵਾਦ ਤੁਹਾਡਾ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ।
ਤੇ ਹੁਣ ਵੇਲਾ ਹੋ ਗਿਆ Pride Punjab TV ਦੇਖ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।